ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਨਵੇਂ ਟਰੈਕਟਰ ਜਿਹੜੇ ਤੁਹਾਨੂੰ ਬਾਹਰ ਦੇ ਨੰਬਰ ਟਰੈਕਟਰ ਦੀ ਵੀਡੀਓ ਪਾਉਂਦੇ ਹੁੰਦੇ ਆ। ਇੰਡੋ ਫਾਰਮ ਆਇਆ ਸੀਗਾ, ਟਾਈਮ ਨਹੀਂ ਲੱਗਿਆ ਵੀਡੀਓ ਬਣਾਉਣ ਦਾ, ਬਾਈਆਂ ਨਾਲ ਪਹਿਲਾਂ ਹੀ ਸੌਦਾ ਹੋ ਗਿਆ। ਟਰੈਕਟਰ ਬਿਲਕੁਲ ਸੀਲਡ ਆ, ਤੀਹ ਅਠਤਾਲੀ ਸੈਂਕਰੋਮੈਕਸ ਗੇਅਰ ਆ, ਸਾਈਡ ਗੇਅਰ ਟਰੈਕਟਰ ਸੀ, ਤੇਲ ਬ੍ਰੇਕ ਟਰੈਕਟਰ ਆ, ਉੱਨੀ ਮਾਡਲ ਆ ਟਰੈਕਟਰ, ਬਿਲਕੁਲ ਸਮਝ ਲਓ ਜਿਵੇਂ ਨਵਾਂ ਹੀ ਆ ਟਰੈਕਟਰ। ਬਾਕੀ ਤੁਸੀਂ ਖੁਦ ਵੀਡੀਓ ਦੇ ਵਿੱਚ ਚੈੱਕ ਕਰ ਲਿਓ। ਜਿੰਨੇ ਵੀ ਟਰੈਕਟਰ ਦਿੱਤੇ ਆ ਸਾਰੇ ਆਪਣੇ ਸਰਕਲ 'ਚ ਆ ਬੰਦੇ, ਕੋਈ ਆਪਾਂ ਕਿਸੇ ਨਾਲ ਗਾਹਕ ਵਾਂਗੂ ਨਹੀਂ ਵਰਤੇ। ਇਹ ਭਰਾ ਨੇ ਆਏ ਹੋਏ, ਇਹਨਾਂ ਦਾ ਵੀ ਆਪਾਂ ਪਿੰਡ ਸਾਰਾ ਪਤਾ ਤੁਹਾਨੂੰ ਅੱਜ ਵੀਡੀਓ ਦੇ ਵਿੱਚ ਦੱਸਦੇ ਆ। ਬਿਲਕੁਲ ਇਹ ਵੀ ਦੱਸਾਂਗੇ ਵੀ ਟਰੈਕਟਰ ਦਾ ਸੌਦਾ ਕਿੰਨੇ 'ਚ ਹੋਇਆ। ਕੋਈ ਵੀ ਗੱਲ ਆਪਾਂ ਕਦੇ ਕੋਈ ਪਰਦੇ ਵਾਲੀ ਗੱਲ ਨਹੀਂ ਕਰੀਦੀ, ਕਿਉਂ ਜਦੇ ਕਈ ਵਾਰ ਵਪਾਰੀ ਨੂੰ ਚੀਜ਼ ਦੇਈਦੀ ਆ, ਉਹਦਾ ਥੋੜਾ ਬਹੁਤਾ ਵੀਰੇ ਉਹਲਾ ਰੱਖਣਾ ਪੈਂਦਾ ਜਿਹਨੇ ਜਾ ਕੇ ਗਾਂਹ ਵੇਚਣਾ ਹੁੰਦਾ। ਕਈ ਭਰਾ ਕਹਿ ਦਿੰਦੇ ਸਾਰੀ ਵੀਡੀਓ ਦੀ ਤੁਸੀਂ ਰੇਟ ਦੀ ਵੀ ਡਿਟੇਲ ਦਿਆ ਕਰੋ। ਇਹ ਤਾਂ ਖੁਦ ਜ਼ਿਮੀਂਦਾਰ, ਇਹਨਾਂ ਨੇ ਵੇਚਣਾ ਨਹੀਂ ਟਰੈਕਟਰ। ਕਈ ਵਾਰ ਗਾਂਹ ਕਿਸੇ ਨੇ ਸੇਲ ਪਰਪਸ ਵਾਸਤੇ ਲਿਜਾਣਾ ਹੁੰਦਾ ਟਰੈਕਟਰ, ਫਿਰ ਉਹਨਾਂ ਦਾ ਬਾਈ ਸਾਰਾ ਵੀਡੀਓ ਦੇ ਵਿੱਚ ਰੇਟ ਵਗੈਰਾ ਨਹੀਂ ਦੱਸਿਆ ਜਾਂਦਾ। ਤੇ ਆਜੋ ਟਰੈਕਟਰ ਦੀ ਵੀ ਨਿਗਾਹ ਮਰਾ ਦੇਣਾ, ਹੈ ਤਾਂ ਹਨੇਰਾ ਹੀ ਆ, ਦੋ ਦੋ ਫਲੈਸ਼ ਲਾ ਕੇ ਕੈਮਰੇ ਦੀਆਂ ਆਪਾਂ ਵੀਡੀਓ ਕਰਨ ਦੇ ਆ। ਮੇਰਾ ਵੀਰ ਸਹਿਯੋਗ ਕਰ ਦਿਓ ਜਿੰਨਾ ਕੁ ਵੀਡੀਓ ਕਲੀਅਰ ਆਈ, ਤੇ ਬਾਕੀ ਦੇਖ ਲਓ ਹਨੇਰਾ ਵਾ, ਜਿੰਨੀ ਕੁ ਸਾਡੇ ਕੋਲ ਹੋ ਸਕਿਆ, ਜਿੰਨੀ ਕੁ ਕੋਸ਼ਿਸ਼ ਹੈਗੀ ਆਪਾਂ ਕਰ ਦਿੰਨੇ ਆ ਵੀਡੀਓ। ਤੇ ਬਾਕੀ ਅੱਗੇ ਨੂੰ ਜਿਹੜੇ ਵੀ ਨਵੇਂ ਟਰੈਕਟਰ ਆਉਣਗੇ ਆਪਾਂ ਦਿਨੇ ਵੀਡੀਓ ਕਰ ਦਈਦੀ ਹੁੰਦੀ ਹੈ। ਐਤਕੀ ਟਾਈਮ ਨਹੀਂ ਲੱਗਿਆ, ਟਰੈਕਟਰ ਨਾਲ ਦੀ ਨਾਲ ਆਇਆ ਤਾਂ ਬਾਈਆਂ ਨਾਲ ਸੌਦਾ ਹੋ ਗਿਆ ਵਾ। ਤੀਹ ਅਠਤਾਲੀ ਉੱਨੀ ਮਾਡਲ ਟਰੈਕਟਰ ਆ, ਬਿਲਕੁਲ ਟਰੈਕਟਰ ਅੱਗੇ ਤੋਂ ਲੈ ਕੇ ਪਿੱਛੇ ਤੱਕ ਸੀਲਡ ਆ। ਬਾਕੀ ਸਾਰੀ ਤੁਹਾਨੂੰ ਅਗਲੇ ਹਿੱਸੇ ਤੋਂ ਲੈ ਕੇ ਪਿਛਲੇ ਹਿੱਸੇ ਦੀ ਵੀਡੀਓ ਆਪਾਂ ਪਾ ਦੇਣੀ ਆ। ਬਾਈਆਂ ਨੂੰ ਵੀ ਮਿਲਾਉਣਾ, ਕਿੱਥੋਂ ਆਏ ਆ ਬਾਈ, ਕਿਹੜੇ ਪਿੰਡੋਂ ਨੇ, ਕਿਵੇਂ ਬਾਈ ਵੀਡੀਓ ਦੇਖ ਕੇ ਆਏ, ਕਿਵੇਂ ਸਾਰੀ ਬਾਕੀ ਇਹਨਾਂ ਦੀ ਇੰਟਰਵਿਊ ਤੁਹਾਨੂੰ ਕਰਾ ਦਿੰਦਾ ਵੀਡੀਓ ਦੇ ਵਿੱਚ। ਆ ਵੀਰੇ ਫੜਾ ਦਿਓ ਕੈਮਰਾ ਮੈਨੂੰ, ਤੇ ਆਹ ਟਰੈਕਟਰ ਤੁਹਾਨੂੰ ਮੈਂ ਸਾਰਾ ਨਿਗਾਹ ਮਰਾ ਦਿੰਦਾ। ਬਾਈ ਨਾਲ ਫਲੈਸ਼ ਲਾ ਦੀ ਮੇਰਾ ਵੀਰ, ਲਾਈਟ ਥੋੜੀ ਲਾਈਟ ਘੱਟ ਆ। ਤੇ ਟਰੈਕਟਰ ਤੁਸੀਂ ਖੁਦ ਵੇਖ ਲਓ, ਪਾਵਰ ਸਟੀਅਰਿੰਗ ਆ, ਡਬਲ ਜੈਕ ਦੇ ਵਿੱਚ ਆ ਟਰੈਕਟਰ। ਕੁਛ ਹਨੇਰਾ ਹੋਣ ਕਰਕੇ ਵੀਡੀਓ, ਭਰਾਵਾਂ ਦੇ ਬੜੇ ਫੋਨ ਆਉਂਦੇ ਹੁੰਦੇ ਆ ਬਾਈ ਛੋਟੀ ਰੇਂਜ ਦੇ ਟਰੈਕਟਰ। ਵੀਰੇ ਜਿਹੜਾ ਟਰੈਕਟਰ ਸਾਫ਼ ਆ, ਢਾਈ ਤਿੰਨ ਤੋਂ ਘੱਟ ਟਰੈਕਟਰ ਪਾਵਰ ਸਟੀਅਰਿੰਗ ਹੁਣ ਕੋਈ ਨਹੀਂ ਰਹਿ ਗਿਆ। ਜਿਹੜਾ ਵੀ ਆਪਾਂ ਵਧੀਆ ਟਰੈਕਟਰ ਲੈਣਾ, ਜਿਹੜਾ ਦੁਬਾਰਾ ਦੁਬਾਰਾ ਪੈਸੇ ਨਾ ਲੱਗਣ ਟਰੈਕਟਰ ਦੇ। ਸਾਰਾ ਟਰੈਕਟਰ ਦਾ ਅਗਲਾ ਹਿੱਸੇ ਦਾ ਕਿਤੋਂ ਵੀ ਨਟ ਨੂੰ ਚਾਬੀ ਨਹੀਂ ਲੱਗੀ ਹੋਈ ਟਰੈਕਟਰ ਦੀ ਆ, ਤੁਸੀਂ ਆਪ ਖੁਦ ਦੇਖ ਲਓ। ਸਾਰਾ ਟਰੈਕਟਰ ਤੁਹਾਨੂੰ ਨਿਗਾਹ ਮਰਾ ਦਿੰਨਾ ਮੈਂ, ਆਹ ਵੇਖ ਸਕਦੇ ਹੋ ਤੁਸੀਂ ਟਰੈਕਟਰ। ਤੁਹਾਨੂੰ ਵਾਰ-ਵਾਰ ਬੇਨਤੀ ਆ, ਭਰਾ ਕਹਿ ਦਿੰਦੇ ਆ ਵੀ ਲੱਖ ਡੇਢ ਦੇ ਲੱਖ ਦੇ ਵਿੱਚ ਟਰੈਕਟਰ, ਬਾਈ ਲੱਖ ਡੇਢ ਲੱਖ ਦਾ ਅੱਜ ਕੱਲ੍ਹ ਮਹਿੰਦਰਾ ਹੀ ਸੋਟਾ ਹੀ ਦੋ ਸੌ ਪੈਂਹਠ ਵਗੈਰਾ ਹੀ ਆਉਂਦੇ ਜਿਹੜੇ ਇਹੋ ਜਿਹੇ ਟਰੈਕਟਰ ਆ ਬਾਈ। ਇਹ ਟਰੈਕਟਰਾਂ ਦੇ ਪੈਸੇ ਖਰਚਣੇ ਹੀ ਪੈਂਦੇ ਆ। ਢਾਈ ਤਿੰਨ ਲੱਖ ਰੁਪਏ ਤੋਂ ਘੱਟ ਟਰੈਕਟਰ ਜਿਹੜਾ ਚੰਗਾ ਟਰੈਕਟਰ, ਆਪਾਂ ਵਾਰ-ਵਾਰ ਬੇਨਤੀ ਹੋਣਾ। ਤੇਲ ਬ੍ਰੇਕਾਂ, ਇਹਨਾਂ ਦੇ ਪਾਰਟਸ ਸਾਰੇ ਮਹਿੰਗੇ ਆ। ਇਹ ਸਾਈਡ ਗੇਅਰ ਟਰੈਕਟਰ ਆ, ਬਹੁਤ ਘੱਟ ਚੱਲਿਆ ਟਰੈਕਟਰ। ਕਿਸੇ ਨੇ ਮਾੜਾ ਮੋਟਾ ਟਰਾਲੀ ਤੇ ਪਾਣੀ ਪੂਣੀ ਵਾਲੀ ਟਰਾਲੀ ਤੇ ਹੀ ਟਰੈਕਟਰ ਚਲਾਇਆ ਹੋਇਆ ਸੀਗਾ, ਹੋਰ ਕਿਤੇ ਵੀ ਕਿਸੇ ਟਰੈਕਟਰ ਬਹੁਤ ਘੱਟ ਆ। ਪੈਡਲਾਂ ਵਗੈਰਾ ਤੇ ਮਾੜਾ ਮੋਟਾ ਰੰਗ ਉਤਰਿਆ। ਪਾਵਰ ਸਟੀਅਰਿੰਗ ਆ, ਸੀਲਾਂ ਵੀ ਆ ਸਾਰੀਆਂ ਕੰਪਨੀ ਦੀਆਂ ਉਵੇਂ ਹੀ ਲੱਗੀਆਂ। ਸਾਰਾ ਟਰੈਕਟਰ ਸੀਲਡ ਆ ਥੱਲਿਓਂ। ਪਾਵਰ ਸਟੀਅਰਿੰਗ ਦੀ ਨਾਲ ਵੀਡੀਓ ਤੁਹਾਨੂੰ ਫਿਟਿੰਗ ਵੀ ਦੇਖ ਲਓ, ਜੇ ਇਹਨਾਂ ਨੇ ਇੰਡੋ ਫਾਰਮ ਸਿੰਪਲ ਤੋਂ ਪਾਵਰ ਕਰਨੇ ਆ। ਜੋੜ ਵੇਖ ਲਓ, ਕੱਲਾ ਕੱਲਾ ਟਰੈਕਟਰ ਦਾ ਸੀਲਡ ਪਿਆ ਸਾਰਾ। ਆ ਸਟੀਕਰ ਤੱਕ ਜਿਹੜੇ ਕੰਪਨੀ ਦੇ ਲੱਗੇ ਹੁੰਦੇ ਆ ਗਰੀਸ ਵਗੈਰਾ ਦੇ, ਮਲਟੀ ਪਰਪੋਜ਼ ਆ ਜਿਵੇਂ ਸਾਰਾ ਕੰਪਨੀ ਦੇ ਉਵੇਂ ਸਟੀਕਰ ਵਗੈਰਾ ਵੀ ਹਲੇ ਸਾਰੇ ਲੱਗੇ ਆ। ਉੱਨੀ ਮਾਡਲ ਟਰੈਕਟਰ ਆ, ਸੈਂਕਰੋਮੈਕਸ ਗੇਅਰ ਤੀਹ ਅਠਤਾਲੀ। ਤੇ ਥੋੜਾ ਜਿਹਾ ਬਾਈਆਂ ਨੂੰ ਸਾਰੀ ਜਾਣਕਾਰੀ ਦੇਈਦੀ ਆ, ਤੁਸੀਂ ਵੀ ਸਹਿਯੋਗ ਕਰਦਿਆ ਕਰੋ ਬਾਈ ਜੀ ਚੈਨਲ ਸਬਸਕ੍ਰਾਈਬ ਕਰਕੇ, ਇੰਸਟਾਗ੍ਰਾਮ ਤੇ ਵੀ, ਫੇਸਬੁੱਕ ਤੇ ਵੀ ਤੇ YouTube ਤੇ ਵੀ ਬਾਈ ਫੋਲੋ ਕਰ ਲਿਆ ਕਰੋ। ਵੀਡੀਓ ਸਾਰੇ ਭਰਾ ਬੜੇ ਸ਼ੌਂਕ ਨਾਲ ਦੇਖਦੇ ਆ। ਜੇ ਕਿਸੇ ਨੂੰ ਨਹੀਂ ਸਬਸਕ੍ਰਾਈਬ ਕਰਨਾ ਆਉਂਦਾ, ਕਿਸੇ ਮਿੱਤਰ ਪਿਆਰੇ ਤੋਂ, ਕਿਸੇ ਭਰਾ ਤੋਂ ਜਰੂਰ ਸਬਸਕ੍ਰਾਈਬ ਕਰਦਿਆ ਕਰੋ ਚੈਨਲ, ਤਾਂ ਕਿ ਵੀਡੀਓ ਸਾਰੇ ਭਰਾਵਾਂ ਕੋਲ ਪਹੁੰਚ ਜੇ। ਜਿੰਨੇ ਜ਼ਿਆਦਾ ਸਬਸਕ੍ਰਾਈਬਰ ਹੁੰਦੇ ਆ ਤਾਂ ਰੀਚ ਵੱਧ ਜਾਂਦੀ ਆ ਸਾਰੇ ਭਰਾਵਾਂ ਨੂੰ ਵੀਡੀਓ। ਉਹ ਫਿਰ ਐ ਹੁੰਦਾ ਵੀਡੀਓ ਲੇਟ ਹੋ ਜਾਂਦੀ ਆ, ਕਿਸੇ ਨੇ ਟਰੈਕਟਰ ਲੈਣਾ ਹੁੰਦਾ, ਮਹੀਨੇ ਬਾਅਦ ਕਿਸੇ ਕੋਲ ਵੀਡੀਓ ਗਈ ਤੇ ਉਹਨਾਂ ਉਹਨੂੰ ਕੋਈ ਵੇਖਣ ਦਾ ਵੀ ਕੋਈ ਫਾਇਦਾ ਨਾ ਹੋਇਆ। ਆ ਦੇਖੋ ਟਰੈਕਟਰ ਸਾਰਾ। ਤੇ ਅੱਜ ਸੋਨਾਲੀਕਾ ਦਾ ਵੀ ਸੌਦਾ ਹੋ ਗਿਆ, ਸਵੇਰੇ ਤੁਹਾਨੂੰ ਸੋਨਾਲੀਕਾ ਦੇ ਵੀ ਵੀਡੀਓ ਪਾਵਾਂਗੇ। ਆ ਦੇਖ ਸਕਦੇ ਆ ਟਰੈਕਟਰ ਸਾਰਾ ਤੁਸੀਂ, ਮਰਗਾੜ ਵਗੈਰਾ ਸਾਰੇ ਟਰੈਕਟਰ ਦੇ ਓਰੀਜਨਲ ਮਰਗਾੜ ਆ। ਨਾਲ ਦੇ ਟਾਇਰ ਸੀ ਚੌਦਾਂ ਦੇ ਟਰੈਕਟਰ ਨੂੰ, ਸਾਰਾ ਪਿੱਛੋਂ ਸੀਲਡ ਆ ਟਰੈਕਟਰ, ਕੋਈ ਟਿਊਬ ਦਾ ਨਟ ਨਹੀਂ, ਕੋਈ ਟਰੈਕਟਰ ਨਹੀਂ ਖੁੱਲਿਆ ਪਿੱਛੋਂ। ਆ ਛੋਟੇ ਟਾਪੇ ਜਿਹੜੇ ਅੱਜ ਕੱਲ ਹੁਣ ਆਹ ਲਿਫਟਾਂ ਆਉਣ ਦਈਆਂ ਜਿਨ੍ਹਾਂ ਦੀ ਜ਼ਿਆਦਾ ਮੰਗ ਆ, ਕਿ ਉਹ ਸੁਪਰ ਸੀਡਰ ਤੇ ਹਰ ਜਗ੍ਹਾ ਇਹ ਲਿਫਟ ਨੇ ਜ਼ਿਮੀਂਦਾਰ ਦਾ ਸਾਥ ਦਿੱਤਾ ਤੇ ਇਹ ਲਿਫਟ ਹੀ ਕਾਮਯਾਬ ਆ ਹੁਣ ਆਉਣ ਵਾਲੇ ਸਮੇਂ ਦੀ ਜਿਹੜੀ ਆ। ਆ ਤੇਲ ਬ੍ਰੇਕਾਂ ਦੀ ਫਿਟਿੰਗ ਆ, ਪਾਵਰ ਦੀ ਤੁਹਾਨੂੰ ਇੱਕ ਵਾਰੀ ਫੇਰ ਨਿਗਾਹ ਮਰਾ ਦਿੰਦਾ। ਦੇਖੋ ਪਿੱਛੋਂ ਟਰੈਕਟਰ ਦੇ ਸਟੀਕਰ ਵਗੈਰਾ ਸਾਰਾ, ਕਿਤੋਂ ਨਹੀਂ ਟਰੈਕਟਰ ਨੂੰ ਕੋਈ ਪੇਂਟ ਵੱਜਾ, ਦੁਬਾਰੇ ਵੀ ਕੋਈ ਫੁਹਾਰ ਮਾਰ ਕੇ ਤਿਆਰ ਕਰੇ ਹੁੰਦੇ ਜਿਵੇਂ ਮਰਗਾਟ, ਸਾਰੇ ਰੀਨਲ, ਲਾਈਟਾਂ ਤੱਕ, ਇੰਡੀਕੇਟਰ ਤੱਕ ਸਾਰੇ ਰੀਨਲ ਹਾਲੇ ਤੱਕ ਜਿਹੜੇ ਵੀ ਆ। ਤੇ ਆਜੋ ਤੁਹਾਨੂੰ ਅੱਗਿਓਂ ਵੀ ਇਹਦੀ ਪਾਵਰ ਦੀ ਫਿਟਿੰਗ ਵੀ ਸਾਰੀ ਦਿਖਾ ਦਿੰਦਾ। ਹੁਣ ਸ਼ੋਅ ਬੰਦ ਕਰਤੀ, ਨਹੀਂ ਤਾਂ ਅੰਦਰੋਂ ਤੁਹਾਨੂੰ ਸਾਰਾ ਇੰਜਣ ਵੀ ਦਿਖਾਉਣਾ ਸੀਗਾ, ਸਾਰਾ ਹਾਲੇ ਤੱਕ ਉਵੇਂ ਹੀ ਆ। ਦੇਖੋ ਪੂਰਾ ਟਰੈਕਟਰ ਆ ਲਓ, ਅਗਲੇ ਹਿੱਸੇ ਤੋਂ ਵੀ ਸਾਰਾ ਸੀਲਡ ਆ, ਕਿਤੋਂ ਟਾਈਮਿੰਗ ਪਲੇਟ ਤੋਂ ਕਿਤੋਂ ਨਹੀਂ ਖੁੱਲਿਆ। ਤੇ ਆ ਬਾਈ ਨੂੰ ਇੱਧਰ ਚਾਨਣ ਚ ਲਿਆ ਕੇ ਬਾਈ ਨੂੰ ਮਿਲਾਉਣਾ ਜਿਨ੍ਹਾਂ ਨੇ ਟਰੈਕਟਰ ਲਿਆ। ਬਾਈ ਆਇਓ ਮਾੜਾ ਜਿਹਾ, ਤੇ ਇੱਧਰ ਹੀ ਆ ਜਾਓ ਭਾਈ ਚਾਨਣ ਚ ਹੀ ਹਨਾ, ਇੱਧਰ ਮਾੜਾ ਜਿਹਾ ਲਾਈਟ ਜਗਦੀ ਆ, ਹਨੇਰਾ ਹੋ ਗਿਆ ਹੁਣ। ਤੇ ਪਿੰਡ ਵਗੈਰਾ ਆਪਦਾ ਦੱਸ ਦਿਓ। ਕਿ ਕੀ ਨਾਂ ਭਾਜੀ ਆਪਣਾ?
ਹਰਜੀਤ ਸਿੰਘ ਵੀਰੇ।
ਕਿਹੜੇ ਪਿੰਡੋਂ ਭਾਜੀ ਤੁਸੀਂ?
ਕਿਲੀ ਵਾਲਾ ਮੋਗਾ ਵੀਰੇ।
ਅੱਛਾ, ਮੋਗਾ ਜ਼ਿਲ੍ਹਾ ਤੁਹਾਡਾ।
ਹਾਂਜੀ, ਮੋਗਾ ਜ਼ਿਲ੍ਹਾ।
ਤੇ ਕਿਵੇਂ ਲੱਗਾ ਟਰੈਕਟਰ, ਵਧੀਆ ਲੱਗਾ ਜੀ?
ਬਹੁਤ ਵਧੀਆ ਵੀਰੇ ਯਾਰ।
ਹਨਾ ਜੀ। ਤੇ ਆਪਣੇ ਨਾਲ ਕਿਵੇਂ ਮੇਲ ਜੋਲ ਹੋਇਆ? ਪਹਿਲਾਂ ਵੀਡੀਓ ਦੇਖਦੇ ਹੁੰਦੇ ਆ ਕਿ ਪਹਿਲੀ ਵਾਰੀ ਆਏ ਤੁਸੀਂ?
ਨਹੀਂ ਨਹੀਂ ਵੀਰੇ, ਵੀਡੀਓ।
ਅੱਛਾ, ਵੀਡੀਓ ਥਰੂ ਤੁਹਾਨੂੰ ਪਤਾ ਲੱਗਿਆ।
ਹਾਂ ਹਾਂ,
ਤੇ ਕਿਵੇਂ ਵਧੀਆ ਹੋ ਗਿਆ ਸੌਦਾ, ਟਰੈਕਟਰ ਵਧੀਆ ਲੱਗਿਆ ਜੀ?
ਬਹੁਤ ਵਧੀਆ ਵੀਰੇ, ਧੰਨਵਾਦ।
ਤੇ ਅੱਗੇ ਵੀ ਭੇਜੋਗੇ ਭਰਾਵਾਂ ਨੂੰ
ਬਹੁਤ ਯਾਰ, ਅਸੀਂ ਆਪ ਹੀ ਆਵਾਂਗੇ ਵਾਰੀ ਵਾਰੀ ਤੁਹਾਡੇ ਕੋਲ, ਇੰਨਾ ਪਿਆਰ ਦਿੱਤਾ ਤੁਸੀਂ।
ਹਨਾ? ਤੇ ਟਰੈਕਟਰ ਵਧੀਆ ਰਿਹਾ ਨਾ? ਤੇ ਵਧੀਆ ਡੀਲ ਹੋ ਗਈ ਜੀ?
ਬਹੁਤ ਵਧੀਆ ਵੀਰੇ। ਹਾਂ, ਬਹੁਤ ਵਧੀਆ ਡੀਲ ਹੈ ਵੀਰੇ।
ਚਲੋ ਧੰਨਵਾਦ। ਹੋਰ ਸਾਡੇ ਜਿੰਨੇ ਵੀ ਤੁਹਾਡੇ ਸਰਕਲ 'ਚ ਆ, ਮੇਰੇ ਚੈਨਲ ਸਬਸਕ੍ਰਾਈਬ ਕਰਾਓ ਸਾਰੇ ਭਰਾਵਾਂ ਨੂੰ।
ਤੁਹਾਡਾ।
ਤੇ ਆਪਾਂ ਜ਼ਿਮੀਂਦਾਰ ਭਰਾ ਜਿੰਨਾ ਕੁ ਆਪਣੇ ਕੋਲ ਹੁੰਦਾ ਆਪਾਂ ਹੈਲਪ ਕਰੀਦੀ ਆ। ਟਰੈਕਟਰ ਸਾਰੇ ਭਾਈ ਸੀਲਡ ਲਿਆਂਦੇ ਸੀ ਯਾਰ, ਕਿ ਕੋਈ ਟਰੈਕਟਰ ਆਪਾਂ ਮਾੜਾ ਨਹੀਂ ਲਿਆਂਦਾ। ਜਿਹੜੀ ਕੋਈ ਕਮੀ ਪੇਸ਼ੀ ਹੁੰਦੀ ਆ ਸਾਰੀ ਵੀਡੀਓ 'ਚ ਦੱਸੀ ਦੀ ਅਗਲੇ ਨੂੰ, ਭਾਈ ਆ ਤੁਹਾਨੂੰ ਕੰਮ ਕਰਾਉਣਾ ਪੈਣਾ। ਆ ਸਾਰੀ ਫੈਮਿਲੀ ਆ ਭਰਾ ਇਹਨਾਂ ਦੀ, ਇਹ ਸਾਰੇ ਭਰਾ ਜਿਹੜੇ ਆਏ ਆ ਹੁਣੇ ਟਰੈਕਟਰ ਲੈ ਕੇ ਜਾਣਾ ਵਾ। ਦੋ ਤਰੀਕ ਆ, ਦੋ ਤਰੀਕ ਦੀ ਵੀਡੀਓ। ਟਰੈਕਟਰ ਵਿਕ ਚੁੱਕਿਆ ਭਰਾ, ਕੋਈ ਟਰੈਕਟਰ ਪਿੱਛੇ ਨਾ ਫੋਨ ਕਰਿਓ ਵੀਰੇ। ਹਾਂ, ਪਤਾ ਕੀ ਹੁੰਦਾ, ਬਾਅਦ ਚੋਂ ਕਿਤੇ ਫੋਨ ਆਈ ਜਾਂਦੇ ਹੁੰਦੇ ਆ। ਉਹ ਸੋਨਾਲੀਕਾ ਵੇਚਤਾ ਸੱਤ ਸੌ ਪੰਜਾਹ ਤੇ ਉਹ ਸਵੇਰੇ ਆ ਬਾਈ ਹੁਣੀ ਸਾਰੇ ਚਾਰ ਬੰਦੇ ਆ, ਉਹ ਗੱਡੀ ਖੜੀ ਆ ਤੇ ਹੁਣ ਨਾਲ ਹੀ ਬਾਈ ਕਹਿੰਦੇ ਲੈ ਜਾਣਾ। ਤੇ ਕਿਉਂ ਟਰੈਕਟਰ ਸੈਲਫ ਸਟਾਰਟ ਆ, ਲਾਈਟਾਂ ਵਗੈਰਾ ਚੱਲਦੀਆਂ, ਰਾਤੋਂ ਰਾਤ ਬਾਈਆਂ ਨੇ ਖਿੱਚ ਦੇਣਾ। ਤੇ ਪ੍ਰਮਾਤਮਾ ਵਾਧਾ ਕਰੇ ਇਹਨਾਂ ਨੂੰ। ਇੱਥੇ ਹੀ ਕਰਦੇ ਆ ਵੀਡੀਓ ਸਮਾਪਤ। ਦੋਸਤੋ ਮਾਰੋ ਵੀਰੇ ਸੈਲਫ, ਸੈਲਫ ਸਟਾਰਟ ਟਰੈਕਟਰ ਆ।